ਜਿਹੜਾ ਦੂਰੋਂ ਨੇੜਿਓਂ ਪੰਥ ਆਉਣਾ ਹੈ, ਉਹਦੇ ਵਾਸਤੇ ਤਾਂ ਚਲੋ ਬੱਸਾਂ ਦਾ, ਟਰਾਲੀਆਂ ਦਾ, ਕਈ ਤਰ੍ਹਾਂ ਦੇ ਇੰਤਜ਼ਾਮਾਤ ਕਰਨੇ ਪੈਣਗੇ। ਜਿਹੜਾ ਇੱਥੇ ਗਵਾਂਢ ਪੰਥ ਵਸਦਾ ਹੈ, ਜੀ, ਜਿਹੜੇ ਸ਼ਰਧਾਲੂ, ਉਹ ਤਾਂ ਬਈ ਪੈਦਲ ਵੀ ਚੱਲ ਕੇ ਆ ਸਕਦੇ।
ਕਿਆ ਬਾਤ ਹੈ।
ਸੋ ਘੱਟੋ ਘੱਟ ਸਮਾਣੇ ਦਾ ਕੋਈ ਬਸ਼ਿੰਦਾ ਨਾ ਰਹਿ ਜਾਏ।
ਕਿਆ ਬਾਤ ਹੈ।
ਮੈਂ ਇੱਕੋ ਬੇਨਤੀ ਕਰਦਾ।
ਕਿਆ ਬਾਤ ਹੈ।
ਸਮਾਣੇ ਵਾਲਿਓ, ਇਹ ਇਤਿਹਾਸ ਬਣਦਾ ਪਿਆ। ਸੋ ਬਾਬਾ ਜੀ ਕਿਰਪਾ ਕਰਦੇ ਪਏ ਨੇ। ਸੰਗਤਾਂ ਤਿਆਰ ਹੋ ਰਹੀਆਂ ਨੇ, ਬੱਸਾਂ ਦੇ ਪ੍ਰਬੰਧ ਹੋ ਰਹੇ ਨੇ। ਜੀ। ਸੋ ਹੁਣ ਗੁਰੂ ਸਾਹਿਬ ਕਿਰਪਾ ਕਰਨ, ਸੰਗਤਾਂ ਦਾ ਸਹਿਯੋਗ ਇਦਾਂ ਹੀ ਬਣਿਆ ਰਿਹਾ ਤਾਂ ਬੜੀ ਚੜ੍ਹਦੀ ਕਲਾ ਦਾ ਇੱਕ ਇਕੱਠ ਇੱਥੇ ਹੋਏਗਾ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਬੰਦੀ ਛੋੜ ਨੂੰ ਭਾਵੇ। ਸਤਿ
ਸ੍ਰੀ ਅਕਾਲ।
ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਕਿ ਲਗਭਗ 7 ਮਹੀਨਿਆਂ ਦੇ ਕਰੀਬ ਹੋ ਚੱਲੇ ਆ ਖਾਲਸਾ ਜੀ ਨੂੰ ਟਾਵਰ ਦੇ ਉੱਪਰ ਚੜ੍ਹਿਆਂ। ਮੇਰਾ ਸਭ ਤੋਂ ਪਹਿਲਾਂ ਕੁਐਸਚਨ ਇਹੀ ਹੈ ਕਿ ਇਹ ਜਿਹੜਾ ਇਸ਼ੂ ਹੈਗਾ, ਇਹ ਚਾਰੇ ਧਰਮਾਂ ਦਾ ਹੈ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਕੱਲਿਆਂ ਦਾ ਹੈ?
ਪਰ ਜਦ ਕਾਨੂੰਨ ਦੀ ਗੱਲ ਆ ਰਹੀ ਹੈ ਤੇ ਕਾਨੂੰਨ ਸਾਰੇ ਧਰਮਾਂ ਦੇ ਵਾਸਤੇ ਬਣਨ ਜਾ ਰਿਹਾ। ਜੀ। ਉਹਦੇ ਵਾਸਤੇ ਹੀ ਇਹ ਸਾਰੀ ਚਾਰਾਜੋਈ ਹੋ ਰਹੀ ਹੈ ਕਿ ਬਾਰ-ਬਾਰ, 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 ਬਾਰ-ਬਾਰ ਜਿਹੜੀਆਂ ਇਹ ਬੇਅਦਬੀਆਂ ਹੋ ਰਹੀਆਂ ਨੇ, ਡੱਕਾ ਲਾਉਣ ਦੇ ਵਾਸਤੇ ਇਹ ਜਿਹੜੀ ਆ ਮੁਹਿੰਮ ਜਿਹੜੀ 7 ਮਹੀਨੇ ਪਹਿਲਾਂ, ਦੇਖੋ, ਬੜੇ ਵੱਖਰੇ ਜਿਹੇ ਢੰਗ ਦੇ ਨਾਲ ਭਾਈ ਗੁਰਜੀਤ ਸਿੰਘ ਖਾਲਸਾ ਸਾਬਕਾ ਫੌਜੀ ਨੇ ਤੇ ਉਹਨਾਂ ਨੇ ਇੱਕ ਵੱਖਰੇ ਢੰਗ ਨਾਲ ਬਰਸੀ ਮਨਾਈ ਹੈ। ਜੀ। ਜਿਹੜੀ ਕਿ ਸ਼ਾਇਦ ਸਿੱਖ ਜਗਤ ਵਿੱਚ ਹੋਰ ਕਿਸੇ ਦੇ ਹਿੱਸੇ ਨਹੀਂ ਆਈ। ਕਿ 12 ਅਕਤੂਬਰ 2015 ਨੂੰ ਜਿਹੜੀ ਘਟਨਾ ਵਾਪਰੀ ਸੀ, ਉਹਨੂੰ ਲੈ ਕੇ ਉਹ 9 ਸਾਲਾਂ ਬਾਅਦ ਇਸ ਟਾਵਰ ਦੇ ਉੱਤੇ ਚੜ੍ਹ ਕੇ ਬੈਠੇ ਨੇ ਤੇ ਲਗਾਤਾਰ ਕਰੀਬ 7 ਮਹੀਨੇ ਹੋ ਚੱਲੇ, ਤਪੱਸਿਆ ਉਹਨਾਂ ਦੀ ਲਗਾਤਾਰ ਜਾਰੀ ਹੈ। ਸਾਰੀ ਠੰਡ ਉਹਨਾਂ ਨੇ ਝੱਲੀ ਸੀ। ਅੱਜ ਪੂਰੀ ਗਰਮੀ ਜਿਹੜੀ ਹੈ 44 ਡਿਗਰੀ ਤੋਂ, ਉਸ ਤੋਂ ਵੀ ਉੱਪਰ ਜਾਣਾ, ਹੋਰ ਵੀ ਜਾਣਾ ਉੱਪਰ, ਪਰ ਉਹ ਅਡਿੱਗ ਨੇ, ਅਡੋਲ ਨੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੀ ਇਸ ਤਪੱਸਿਆ ਨੂੰ ਫਲ ਲੱਗੇ ਤੇ ਸਰਕਾਰ ਜਿਹੜੀ ਹੈ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰੇ। ਇਸੇ ਵਾਸਤੇ ਇਹ ਸੰਘਰਸ਼ ਜਿਹੜਾ ਕੀਤਾ ਜਾ ਰਿਹਾ ਹੈ।
ਸੋ ਖਾਲਸਾ ਜੀ, ਜੇ ਪਿੱਛੇ ਨੂੰ ਝਾਤ ਮਾਰੀਏ, 2015 ਅਕਤੂਬਰ ਜੇ ਦੀ ਮੈਨੂੰ ਗੱਲ ਯਾਦ ਵੀ ਹੈ, ਕਿਤੇ ਨਾ ਕਿਤੇ ਬਹਿਬਲ ਕਲਾਂ ਦੇ ਵਿੱਚ ਉਹ ਸੀਨ ਅੱਜ ਵੀ ਅੱਖਾਂ ਦੇ ਅੱਗੇ ਆਉਂਦਾ, ਜਦੋਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਅੰਗ ਪਾੜ ਕੇ ਉੱਥੇ ਸੁੱਟੇ ਗਏ ਔਰ ਉਸ ਤੋਂ ਬਾਅਦ ਗੋਲੀ ਵੀ ਚੱਲੀ। ਸ਼ਾਂਤਮਈ ਢੰਗ ਦੇ ਨਾਲ ਜਿਹੜੇ ਉੱਥੇ ਬੈਠੇ ਸੀ ਕੁਝ ਸਿੰਘ, ਉਹਨਾਂ ਦੇ ਵਿੱਚ ਕੁਝ ਸ਼ਹੀਦ ਵੀ ਹੋਏ ਔਰ ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਕਹਿਰ ਢਾਇਆ। ਕਿਤੇ ਨਾ ਕਿਤੇ ਮੈਂ ਮੁੜ ਉੱਥੇ ਹੀ ਆਉਣਾ ਕਿ ਇਹਨਾਂ ਦੇ ਮਨ ਦੇ ਵਿੱਚ ਪਿਆਰ ਜਾਗਿਆ ਔਰ ਕਈ ਸਾਲਾਂ ਬਾਅਦ ਜੇ ਗੱਲ ਕਰੀਏ, ਪਿੱਛੇ ਨੂੰ ਝਾਤ ਮਾਰੀਏ ਤਾਂ ਸ਼ਹੀਦ ਊਧਮ ਸਿੰਘ ਨੇ ਕਾਫੀ ਸਾਲਾਂ ਬਾਅਦ ਜਾ ਕੇ ਆਪਣੇ ਅੰਦਰ ਜਿਹੜਾ ਇੱਕ ਜਜ਼ਬਾ ਸੀ, ਉਹਨਾਂ ਨੇ ਬਦਲਾ ਲੈਣ ਦਾ ਠਾਣਿਆ ਸੀ, ਉਹਨਾਂ ਨੇ ਬਦਲਾ ਲਿਆ। ਸੋ ਉਸੇ ਲੜੀ ਦੇ ਤਹਿਤ ਕਿਤੇ ਨਾ ਕਿਤੇ ਇਹਨਾਂ ਦਾ ਵੀ ਖੂਨ ਖੌਲਿਆ ਔਰ ਸਿੰਘਾਂ ਦੀ ਇੱਕ ਅਪਾਰ ਜਿਹੜੀ ਇੱਕ ਗੁਰੂ ਮਰਿਆਦਾ ਦੇ ਵਿੱਚ ਰਹਿ ਕੇ, ਔਰ ਸਭ ਤੋਂ ਵੱਡੀ ਗੱਲ ਇਹ ਹੈ ਜਥੇਦਾਰ ਜੀ ਕਿ 6 ਬਾਈ 2 ਦਾ ਸਮਝ ਲਓ, ਹਨਾ ਜੀ, ਉਸ ਦੇ ਵਿੱਚ ਰਹਿਣਾ ਬਹੁਤ ਔਖਾ। ਮੈਂ ਕਹਿੰਦਾ ਇੱਕ ਘੰਟਾ ਕੋਈ ਬੰਦਾ ਰਹਿ ਨਹੀਂ ਸਕਦਾ। ਸੋ ਉਸ ਵਾਹਿਗੁਰੂ ਦੀ ਕੋਈ ਕਿਰਪਾ ਹੈ ਜਿਹਦੇ ਕਰਕੇ ਇੰਨਾ ਜ਼ਿਆਦਾ ਜਿਹੜਾ ਲੰਬਾ ਸਮਾਂ, ਲੌਂਗ ਟਾਈਮ ਹੋ ਗਿਆ ਹੈ। ਔਰ ਜਥੇਦਾਰ ਜੀ, ਕਿਤੇ ਨਾ ਕਿਤੇ ਮੈਂ ਉਹ ਵੀ ਟਾਈਮ ਦੇਖਿਆ ਜਿਸ ਟਾਈਮ ਦੇ ਵਿੱਚ ਇੱਥੇ ਤਕਰੀਬਨ 10,000 ਦਾ ਇਕੱਠ ਹੋਇਆ ਕਰਦਾ ਸੀ, ਔਰ ਮੈਂ ਉਹ ਵੀ ਟਾਈਮ ਦੇਖਿਆ ਜਿਸ ਟਾਈਮ ਇੱਥੇ ਤਕਰੀਬਨ 150 ਬੰਦੇ ਦਾ ਇਕੱਠ ਰਹਿ ਗਿਆ। ਕਾਰਨ ਕੀ ਹਨ, ਮਤਭੇਦ ਕੀ ਹਨ, ਆਪਾਂ ਉਹਨਾਂ ਚੀਜ਼ਾਂ ਵੱਲ ਨਹੀਂ ਜਾਣਾ। ਮੇਰਾ ਕਹਿਣ ਤੋਂ ਭਾਵ ਤੁਹਾਨੂੰ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਮੁੜ ਉਸੇ 10,000 ਵਾਲੇ ਇਕੱਠ ਵਾਲੀ ਸਾਈਡ ਨੂੰ ਜਿਹੜਾ ਇਹ ਇੱਕ ਮੋਰਚੇ ਦੀ ਦਿਸ਼ਾ ਜਿਹੜੀ ਲੈ ਕੇ ਅਗਾਂਹ ਵਧ ਰਹੇ ਹੋ ਔਰ ਤੁਹਾਡਾ ਬਹੁਤ ਵੱਡਾ ਸਮਰਥਨ ਵੀ ਮਿਲਦਾ ਜਾ ਰਿਹਾ, ਕਿੱਦਾਂ ਇਹ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ?
ਦੇਖੋ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ ਜੀ। ਅਸੀਂ ਜਦੋਂ ਵੀ ਇੱਥੇ ਆਉਂਦੇ ਸੀ ਤੇ ਬਾਬਾ ਫਤਿਹ ਸਿੰਘ ਜੀ ਦੇ ਉਸ ਪਾਵਨ ਪਵਿੱਤਰ ਦਰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਅਰਦਾਸ ਕਰਦੇ ਸੀ। ਉੱਥੇ ਕੀਤੀਆਂ ਹੋਈਆਂ ਅਰਦਾਸਾਂ ਹੀ ਤੇ ਕੋਈ ਭਾਈ ਗੁਰਜੀਤ ਸਿੰਘ ਖਾਲਸਾ ਹੋਰਾਂ ਨੂੰ ਲੱਗਿਆ ਕਿ ਗੁਰਪ੍ਰੀਤ ਸਿੰਘ ਹੋਰੀ ਜਿਹੜੇ ਕਿ ਅੱਠੇ ਪਹਿਰ ਟਹਿਲ ਸੇਵਾ ਲਹਿਰ ਦੀ ਸੇਵਾ ਪਿਛਲੇ 3.5 ਸਾਲਾਂ ਤੋਂ ਕਰਦੇ ਆ ਰਹੇ ਨੇ ਤੇ ਉਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ।
ਜੀ,
ਇੱਥੇ ਦਾ ਪ੍ਰਬੰਧ ਜਿਹੜਾ ਮੋਰਚਾ ਕੋਆਰਡੀਨੇਟਰ ਦੀ ਜਿਹੜੀ ਜ਼ਿੰਮੇਵਾਰੀ ਉਹਨਾਂ ਨੇ ਸਾਨੂੰ ਬਖਸ਼ੀ ਹੈ, ਤੇ ਅਸੀਂ ਇਹਨਾਂ ਸਾਰੇ ਸਿੰਘਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਾਰੇ ਹੀ ਪਹਿਲੇ ਦਿਨ ਤੋਂ ਜਿਹੜੇ ਡਟੇ ਹੋਏ ਸਿੰਘ ਨੇ, ਫੌਜੀ ਸਾਹਿਬ ਤੋਂ ਲੈ ਕੇ ਜਿੰਦਰ ਸਿੰਘ ਜੀ ਵੀ ਨੇ, ਸੰਘਾ ਸਾਹਿਬ ਵੀ ਨੇ, ਸਾਰੀਆਂ ਆਹ ਮੇਰੇ ਸੱਜੇ ਖੱਬੇ ਜਿੰਨੇ ਖੜੇ ਨੇ ਵੀਰ, ਆਹ ਵੀਰ ਜਿਹੜਾ ਦਿਨ ਦੇ ਵਿੱਚ ਹੁਣ ਦੋ ਦੋ ਤਿੰਨ ਤਿੰਨ ਵਾਰੀ ਉੱਪਰ ਟਾਵਰ ਤੇ ਚੜ੍ਹਨਾ ਪੈਂਦਾ, ਜਿੱਥੇ ਮੇਰੇ ਵਰਗਾ ਇੱਕ ਵਾਰੀ ਵੀ ਨਹੀਂ ਚੜ੍ਹ ਸਕਦਾ।
ਜੀ।
ਸੋ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਲੱਗੇ ਹਾਂ। ਗੱਲ ਇਹ ਹੈ ਕਿ ਗਰੀਬੀ ਗਦਾ ਹਮਾਰੀ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇੱਕ ਇਹ ਵੀ ਤਰੀਕਾ ਦੱਸਿਆ ਕਿ ਜਿਹੜੀ ਮਨ ਦੀ ਗਰੀਬੀ ਹੈ, ਜਿਹੜਾ ਨਿਮਾਣਾਪਨ ਹੈ ਨਾ, ਇਹ ਵੀ ਇੱਕ ਬੜੀ ਵੱਡੀ ਸ਼ਕਤੀ ਬਣ ਜਾਂਦੀ ਹੈ।
ਜੀ।
ਅਸੀਂ ਉਸ ਗੁਰੂ ਨਾਨਕ ਸਾਹਿਬ ਦੇ ਦਰ ਘਰ ਦੀ ਗਰੀਬੀ ਲੈ ਕੇ ਚੱਲੇ ਹਾਂ ਤੇ ਸੰਗਤਾਂ ਪਿਆਰ ਦੇ ਰਹੀਆਂ ਨੇ, ਆਪਾਂ ਸਾਰੇ ਰਲ ਕੇ, ਕਿਉਂਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਦੇ ਨਾਲ ਸਾਡੀ ਗੱਲਬਾਤ ਹੋਈ ਸੀ ਜਦੋਂ ਉਹਨਾਂ ਨੇ ਵਿਖੇ ਆਰੰਭਤਾ ਕੀਤੀ ਹੈ ਉਸ ਮੁਹਿੰਮ ਦੀ, ਖੁਆਰ ਹੋਏ ਸਭ ਮਿਲੈਂਗੇ ਵਾਲੀ ਲਹਿਰ ਜਦੋਂ ਆਰੰਭ ਕੀਤੀ, ਉੱਥੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੱਦਾ ਪੱਤਰ 10 ਮਈ ਵਾਲਾ, ਉੱਥੇ ਅਸੀਂ ਉਹਨਾਂ ਨੂੰ ਦਿੱਤਾ ਸੀ ਤੇ ਉਹਨਾਂ ਦੇ ਇੱਕ ਬੋਲ ਸੀਗੇ ਬਹੁਤ, ਕਿਉਂਕਿ ਸਿੰਘ ਸਾਹਿਬ ਦੇ ਬੋਲ ਵੈਸੇ ਹੀ ਅਹਿਮ ਹੁੰਦੇ ਨੇ।
ਜੀ। ਜੀ।
ਉਹਨਾਂ ਨੇ ਕਿਹਾ ਕਿ ਮਸਲਾ ਗੁਰਜੀਤ ਸਿੰਘ ਖਾਲਸੇ ਦਾ ਇਕੱਲੇ ਦਾ ਨਹੀਂ ਹੈ, ਇਹ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੈ ਤੇ ਪੰਥ ਦਾ ਹੈ।
ਜੀ।
ਸੋ ਹੁਣ ਅਸੀਂ ਪੰਥ ਨੂੰ ਫੇਰ ਆਵਾਜ਼ਾ ਦਿੱਤਾ ਹੈ ਕਿ ਬੇਅਦਬੀ ਗੁਰਾਂ ਦੀ ਰੋਕਣ ਲਈ ਪੰਥ ਸਮਾਣੇ ਚੱਲਿਆ।
ਜੀ।
ਸੋ ਇਹ ਸਮਾਣੇ ਪੰਥ ਚੱਲਿਆ ਤੇ ਮੈਨੂੰ ਬੜੀ ਇੱਕ ਆਪਣੇ ਆਪਣੇ ਬਾਜਾਂ ਵਾਲੇ ਪਿਤਾ ਤੇ ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਉਸ ਪਿਤਾ ਤੇ ਮਾਣ ਹੈ ਕਿ ਪੰਥ ਜਾਗਦਾ ਪਿਆ ਹੌਲੀ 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 ਹੌਲੀ, ਜਿੱਦਾਂ ਜਿੱਦਾਂ ਮਹਾਰਾਜ ਸਾਡੇ ਕੋਲ ਸੇਵਾ ਲੈ ਰਹੇ ਨੇ।
ਬਿਲਕੁਲ।
ਤੇ ਇੱਕ ਵੱਡੇ ਪੱਧਰ ਦੇ ਉੱਤੇ ਮੈਨੂੰ ਹੁਣੇ ਹੀ ਵੀਰ ਦਾ ਫੋਨ ਆਇਆ ਕਿ ਅਨੰਦਪੁਰ ਸਾਹਿਬ ਤੋਂ 50 ਬੱਸਾਂ ਦੀ ਸੰਗਤ ਤਿਆਰ ਬੈਠੀ ਹੈ
ਜੀ।
ਤੇ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਆਪ ਜੀ ਜਾਣਦੇ ਹੋ ਕਿ 12 ਅਪ੍ਰੈਲ ਨੂੰ ਇੱਥੋਂ ਮਹਾਰਾਜ ਨੇ ਕਿਰਪਾ ਕੀਤੀ ਸੀ ਤੇ ਇੱਕ ਸੰਗਤ ਦੇ ਨਾਲ ਬਚਨ ਹੋ ਗਿਆ ਸੀ ਕਿ ਬਾਬਾ ਫਤਿਹ ਸਿੰਘ ਜੀ ਦੀ ਅਗਵਾਈ ਹੇਠ 100 ਬੱਸਾਂ ਦਾ ਕਾਫਲਾ ਇਸ ਅਸਥਾਨ ਤੇ 10 ਮਈ ਨੂੰ ਪਹੁੰਚੇਗਾ।
ਜੀ।
ਸੋ ਬਾਬਾ ਜੀ ਕਿਰਪਾ ਕਰਦੇ ਪਏ ਨੇ, ਸੰਗਤਾਂ ਤਿਆਰ ਹੋ ਰਹੀਆਂ ਨੇ, ਬੱਸਾਂ ਦੇ ਪ੍ਰਬੰਧ ਹੋ ਰਹੇ ਨੇ।
ਜੀ।
ਸੋ ਹੁਣ ਗੁਰੂ ਸਾਹਿਬ ਕਿਰਪਾ ਕਰਨ, ਸੰਗਤਾਂ ਦਾ ਸਹਿਯੋਗ ਇਦਾਂ ਹੀ ਬਣਿਆ ਰਿਹਾ ਤੇ ਬੜੀ ਚੜ੍ਹਦੀ ਕਲਾ ਦਾ ਇੱਕ ਇਕੱਠ ਇੱਥੇ ਹੋਏਗਾ, ਜਿਹਦੇ ਨਾਲ ਕਿ ਸਰਕਾਰਾਂ ਦਾ ਜਿਹੜਾ ਅਵੇਸਲਾਪਨ ਆ ਉਹ ਦੂਰ ਹੋਏਗਾ। ਉਹਦੇ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਪਏ ਹਾਂ।
ਜੀ।
ਤੇ ਖਾਸ ਤੌਰ ਤੇ ਜਿਹੜੀ ਮੈਂ ਇੱਕ ਗੱਲ, ਇੱਕ ਬੇਨਤੀ ਕਰਨਾ ਚਾਹੁੰਦਾ ਸਮਾਣਾ ਵਾਸੀਆਂ ਨੂੰ ਜਾਂ ਇਲਾਕਾ ਨਿਵਾਸੀਆਂ ਨੂੰ ਕਿ ਪੰਥ ਸਮਾਣੇ ਚੱਲਿਆ, ਇਹ ਨਾਅਰਾ ਲੈ ਕੇ ਆਪਾਂ ਚੱਲੇ ਆ।
ਜੀ।
ਜਿਹੜਾ ਦੂਰੋਂ ਨੇੜਿਓਂ ਪੰਥ ਆਉਣਾ ਹੈ, ਉਹਦੇ ਵਾਸਤੇ ਤਾਂ ਚਲੋ ਬੱਸਾਂ ਦਾ, ਟਰਾਲੀਆਂ ਦਾ, ਕਈ ਤਰ੍ਹਾਂ ਦੇ ਇੰਤਜ਼ਾਮਾਤ ਕਰਨੇ ਪੈਣਗੇ। ਜਿਹੜਾ ਇੱਥੇ ਗਵਾਂਢ ਪੰਥ ਵਸਦਾ ਜਿਹੜੇ ਸ਼ਰਧਾਲੂ, ਉਹ ਤਾਂ ਬਈ ਪੈਦਲ ਵੀ ਚੱਲ ਕੇ ਆ ਸਕਦੇ।
ਜੀ, ਕਿਆ ਬਾਤ ਹੈ।
ਸੋ ਘੱਟੋ ਘੱਟ ਸਮਾਣੇ ਦਾ ਕੋਈ ਬਸ਼ਿੰਦਾ ਨਾ ਰਹਿ ਜਾਏ।
ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਮੈਂ ਇੱਕੋ ਬੇਨਤੀ ਕਰਦਾ, ਸਮਾਣੇ ਵਾਲਿਓ, ਇਹ ਇਤਿਹਾਸ ਬਣਦਾ ਪਿਆ ਜੇ।
ਕਿਆ ਬਾਤ ਹੈ, ਕਿਆ ਬਾਤ।
ਇਸ ਗੁਰੂ ਕੇ ਕੂਕਰ ਦੀ ਬੇਨਤੀ ਪ੍ਰਵਾਨ ਕਰ ਲਿਓ, ਇਤਿਹਾਸ ਬਣ ਜਾਣਾ। ਉਹ ਜਿਹੜੀ ਤਪੱਸਿਆ ਉੱਪਰ ਹੋ ਰਹੀ ਹੈ ਨਾ, ਉਹ ਸਫਲੀ ਨਹੀਂ ਜਾਣੀ, ਕਿਉਂਕਿ ਉਹ ਨਿੱਜ ਤੋਂ ਉੱਪਰ ਉੱਠ ਕੇ ਤਪੱਸਿਆ ਹੋ ਰਹੀ ਆ।
ਕਿਆ ਬਾਤ ਹੈ, ਕਿਆ ਬਾਤ। ਕਿਆ ਬਾਤ ਹੈ।
ਕਿਹੜਾ ਸਿਆਲ, ਉਹ ਸਿਆਲ ਜਿਹਦੇ ਚ ਅਸੀਂ ਕਈ ਕਈ ਬਸਤਰ ਲੈ ਕੇ ਤੇ ਉਹ ਸਿਆਲ ਵੀ ਉੱਤੇ ਕੱਢਿਆ, ਤੇ ਅੱਜ ਜਿੱਥੇ ਏਸੀਆਂ ਦੇ ਵਿੱਚ ਵੀ ਪਸੀਨੇ ਆ ਜਾਂਦੇ ਨੇ, ਅੱਜ ਵੀ ਉਹ ਡੋਲ ਬੈਠਾ।
ਕਿਆ ਬਾਤ,
ਇੱਕ ਕੀ ਆ ਕੋਲ ਖੇਸ ਹੈ, ਜਿਹੜਾ ਪਾਣੀ ਇਹ ਲੈ ਕੇ ਜਾਂਦੇ ਨੇ, ਉਹ ਖੇਸ ਉਸ ਪਾਣੀ 'ਚ ਡੋਬ ਕੇ ਤੇ ਸਿਰ ਤੇ ਰੱਖ ਕੇ ਤੇ ਬੈਠਾ, ਗੁਰੂ ਗੁਰੂ ਕਰੀ ਜਾ ਰਿਹਾ।
ਕਿਆ ਬਾਤ ਹੈ।
ਇਹਦੋਂ ਵੱਡੀ ਹੋਰ ਤਪੱਸਿਆ ਕੀ ਹੋ ਸਕਦੀ ਅੱਜ ਦੇ ਸਮੇਂ ਦੀ, ਤੇ ਫਿਰ ਗੁਰੂ ਸਾਹਿਬ ਦੀ ਆਨ ਸ਼ਾਨ ਵਾਸਤੇ। ਜੀ
ਸੋ ਬਾਬਾ ਜੀ, ਜਥੇਦਾਰ ਸਾਹਿਬ, ਵੀਰ ਜੀ ਕਹਿ ਲਓ, ਕਿਉਂਕਿ ਬਹੁਤ ਵੱਡਾ ਉਪਰਾਲਾ ਤੁਹਾਡਾ। ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਤੁਹਾਡੇ ਵੱਲੋਂ ਬਹੁਤ ਜਿਹੜਾ ਜਿਵੇਂ ਕਹਿ ਲਓ ਕਿ ਅਰਦਾਸ ਕਰਨੀ ਹੈ ਨਾ ਜੀ, ਅੱਜ ਕਿਸੇ ਕੋਲ ਆਪਣੇ ਵਾਸਤੇ ਅਰਦਾਸ ਕਰਨ ਦਾ ਸਮਾਂ ਨਹੀਂ, ਤੁਸੀਂ ਪਹੁੰਚੇ ਠੰਡੇ ਬੁਰਜ ਮਾਤਾ ਗੁਜਰ ਕੌਰ ਜੀ, ਜਿੱਥੇ ਜਿੱਥੇ ਏਡੀ ਵੱਡੀਆਂ ਹਸਤੀਆਂ ਔਰ ਗੁਰੂ ਮਹਾਰਾਜ ਦੀ ਏਡੀ ਵੱਡੀ ਅਪਾਰ ਕਿਰਪਾ, ਉੱਥੇ ਪਹੁੰਚੇ। ਉਸ ਤੋਂ ਬਾਅਦ ਤੁਸੀਂ ਲੁਧਿਆਣਾ ਵਿਖੇ ਭਾਈ ਪਿੰਦਰਪਾਲ ਸਿੰਘ ਦੇ ਕਿਤੇ ਨਾ ਕਿਤੇ ਫਾਦਰ ਸਾਹਿਬ ਦੇ ਉਹਨਾਂ ਦੇ ਅੰਤਮ ਅਰਦਾਸ ਦੇ ਵਿੱਚ ਸ਼ਰਧਾਂਜਲੀ ਸਮਾਗਮ 'ਚ ਪਹੁੰਚੇ। ਹੋਰ ਵੀ ਚੀਜ਼ਾਂ ਮੈਂ ਦੇਖਦਾ, ਕਿਉਂਕਿ ਸੋਸ਼ਲ ਮੀਡੀਆ ਨਾਲ ਜੁੜੇ ਹੋਣ ਕਾਰਨ ਅਸੀਂ ਇਹਨਾਂ ਚੀਜ਼ਾਂ ਨਾਲ ਰਿਲੇਟਡ ਰਹਿੰਦੇ ਹਾਂ, ਜੁੜੇ ਰਹਿੰਦੇ ਹਾਂ। ਸੋ ਖਾਲਸਾ ਜੀ, ਤੁਹਾਡੇ ਤੋਂ ਗੁਰੂ ਮਹਾਰਾਜ ਨੇ ਕਿੱਦਾਂ ਦੀ ਸੇਵਾ ਲੈ ਲੈਣੀ ਹੈ, ਦੇਖੋ ਅਕਾਲ ਪੁਰਖ ਜਾਣਦਾ ਹੈ ਨਾ ਜੀ। ਸੋ ਕਰੇ ਕਰਾਏ ਆਪੇ ਆਪ, ਮਾਨਸ ਕੇ ਪ੍ਰਭ ਕਿਛ ਨਹੀਂ ਹੱਥ। ਸੋ ਉਹਨਾਂ ਨੇ ਸੇਵਾ ਲੈ ਲੈਣੀ।
ਜ਼ਿਆਦਾ ਸਮਾਂ ਨਾ ਤੁਹਾਡਾ ਮੈਂ ਲੈਂਦਾ ਹੋਇਆ, ਹੁਣ ਜਿਹੜੀ 10 ਤਰੀਕ ਦੀ ਜਿਹੜਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਔਰ 10 ਤਰੀਕ ਨੂੰ ਪੰਥ ਸਮਾਣੇ ਚੱਲਿਆ, ਇਸ ਨਾਅਰੇ ਦੇ ਅੰਡਰ ਪ੍ਰੋਸੈਸ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਉਸ ਵਾਸਤੇ ਕਿੱਦਾਂ ਦੇ ਪ੍ਰਬੰਧ ਨੇ ਔਰ ਕਿਸ ਤਰ੍ਹਾਂ ਦੀ ਬੇਨਤੀ ਜਿਹੜੀ ਹੈ ਆਵਾਮ ਨੂੰ ਕਰਨਾ ਚਾਹੋ?
ਦੇਖੋ ਜੀ, ਗੁਰੂ ਕੀ ਸੰਗਤ ਨੇ ਆਉਣਾ ਹੈ, ਜੀ ਆਇਆਂ ਨੂੰ। ਸੰਗਤ ਦਾ ਸਤਿਕਾਰ ਜਿਹੜਾ ਹੈ ਉਹ ਕਹਿ ਲਓ ਜਿੱਦਾਂ ਗੁਰੂ ਕੀ ਬਾਣੀ ਸਾਨੂੰ ਬਖਸ਼ਿਸ਼ ਕਰਦੀ ਉਸ ਢੰਗ ਦੇ ਨਾਲ ਹੋਵੇਗਾ।
ਹੂੰ।
ਇਲਾਕੇ ਦੀਆਂ ਸੰਗਤਾਂ ਨੇ, ਬਾਹਰੋਂ ਆਈਆਂ ਸੰਗਤਾਂ, ਕਿਉਂਕਿ ਗੁਰਬਾਣੀ ਦੇ ਵਿੱਚ ਨਾ ਇੱਕ ਬੜੀ ਮਿੱਠੜੀ ਜਿਹੀ ਪੰਕਤੀ ਆਉਂਦੀ ਹੈ, ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸੁਬਾਈ।
ਕਿਆ ਬਾਤ।
ਜਿਹੜੇ ਸੱਦਾ ਦੇਣ ਵਾਲੇ ਹੁੰਦੇ ਨਾ, ਸਾਰਾ ਸਮਾਣਾ ਸੱਦਾ ਦੇਣ ਵਾਲਾ ਹੈ ਨਾ।
ਹੂੰ।
ਪੰਥ ਸਮਾਣੇ ਚੱਲਿਆ, ਸਮਾਣੇ ਜਿਹੜੇ ਫਿਰ ਆਉਣਗੇ ਉਹ ਪ੍ਰਾਹੁਣੇ ਆਉਣੇ ਨੇ ਸਮਾਣੇ ਦੇ ਬਾਅਦ, ਉਹਨਾਂ ਦਾ ਉਸ ਢੰਗ ਦੇ ਨਾਲ ਸਵਾਗਤ।
ਜੀ ਜੀ, ਬਿਲਕੁਲ ਬਿਲਕੁਲ।
ਸਾਡੀ ਕੋਸ਼ਿਸ਼ ਹੈ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਇੱਕ ਪ੍ਰਭਾਵਸ਼ਾਲੀ ਸਟੇਜ ਲਗਾ ਕਰਕੇ ਤੇ ਉੱਥੋਂ ਸਾਰੀ ਸੰਗਤ ਨੂੰ, ਬਾਕੀ ਸਾਰਿਆਂ ਨੂੰ ਦਰਸ਼ਨ ਮੇਲੇ ਵੀ ਖੁੱਲ੍ਹੇ ਹੋ ਸਕਣ। ਇਹ ਸਾਡੇ ਮਨ ਦੇ ਵਿੱਚ ਆ ਕੇ ਇਹ ਪਾਰਕ ਜਿਹੜੀ ਆ ਇਹਦੇ ਵਿੱਚ ਸੰਗਤਾਂ ਦਾ ਉਹ ਜਲਾਓ ਜਿਹੜਾ ਉਹ ਨਜ਼ਰ ਆਏ, ਜਿਹੜਾ ਕਿ ਚਾਹੀਦਾ, ਜਿਹੜਾ ਚਾਹੀਦਾ ਕਿ ਕਿਉਂਕਿ ਕਿਤੇ ਨਾ ਕਿਤੇ ਸਰਕਾਰਾਂ ਮੰਨ ਕੇ ਵੀ ਨਹੀਂ ਮੰਨ ਰਹੀਆਂ।
ਅੱਛਾ, ਮਨ ਕੇ।
ਮੈਂ ਇਹ ਲਫ਼ਜ਼ ਜ਼ਿੰਮੇਵਾਰੀ ਨਾਲ ਕਹਿ ਰਿਹਾ, ਮੰਨੀਆਂ ਹੋਈਆਂ ਨੇ।
ਹੂੰ।
ਮੰਨੀਆਂ ਕਿ ਪਹਿਲਾਂ ਤਾਂ ਗੱਲ ਇਹ ਆ ਵੀ ਉਹਨਾਂ ਨੇ ਖੁਦ ਹੀ ਜਿਹੜਾ ਇੱਥੇ ਤੁਸੀਂ ਫਲੈਕਸ ਵੀ ਦੇਖਦੇ ਪਏ ਹੋ ਕਿ 25 ਜਨਵਰੀ 2022 ਦਾ ਖੁਦ ਮੁੱਖ ਮੰਤਰੀ ਸਾਹਿਬ ਜਿਹੜੇ ਮੌਜੂਦਾ ਮੁੱਖ ਮੰਤਰੀ, ਉਹਨਾਂ ਦਾ ਹੀ ਬਿਆਨ ਆ, ਉਹਨਾਂ ਦੇ ਪ੍ਰੋਮਿਸ।
ਬਿਲਕੁਲ ਬਿਲਕੁਲ। ਜੋੜਾ ਮਾਜਰਾ ਸਾਹਿਬ ਨੇ ਮੁੱਦਾ ਉਠਾਇਆ, ਕੰਗ ਸਾਹਿਬ ਨੇ ਮੁੱਦਾ ਉਠਾਇਆ, ਕੰਗ ਸਾਹਿਬ ਨੇ ਮੁੱਦਾ ਉਠਾਇਆ, ਕਾਫੀ ਜ਼ਿਆਦਾ ਮਤਲਬ।
ਜੋੜਾ ਮਾਜਰਾ ਸਾਹਿਬ ਨੇ ਮੁੱਦਾ ਉਠਾਇਆ, ਸ਼ੈਰੀ ਕਲਸੀ ਹੋਰਾਂ ਮੁੱਦਾ ਉਠਾਇਆ, ਉਹ ਮੰਨ ਗਏ ਨੇ।
ਹੂੰ।
ਜੋੜਾ ਮਾਜਰਾ ਸਾਹਿਬ ਨੇ ਤਾਂ ਇਹ ਵੀ ਕਿਹਾ ਸੀ ਕਿ ਜੇ ਕੇਂਦਰ ਵਾਲੇ ਨਹੀਂ ਬਣਾਉਂਦੇ ਤੇ ਅਸੀਂ ਆਪਣਾ ਪੰਜਾਬ ਦਾ ਬਣਾ ਲਈਏ।
ਬਣਾ ਸਕਦੇ ਨੇ। ਇੱਕ ਭਾਖੜਾ ਬਿਆਸ ਜਿਹੜਾ ਪਿਛਲਾ ਸੀਗਾ, ਇਹਨਾਂ ਨੇ ਤੋੜ ਕੇ ਬੀਬੀ ਕਿਹੜਾ ਬੋਰਡ ਸੀਗਾ ਉਹ ਕੱਲ ਇਹਨਾਂ ਨੇ ਦੁਬਾਰਾ ਉਹਨੂੰ ਇੱਕ ਤਰ੍ਹਾਂ ਡਿਸਕਨੈਕਟ ਹੀ ਕਰਤਾ ਹੈ ਨਾ ਜੀ।
ਆਹੋ, ਕਈ ਕੁਝ ਕੀਤਾ। ਬਿਲਕੁਲ ਮਤਲਬ ਸਰਕਾਰ ਦੇ ਹੱਥ ਬਹੁਤ ਕੁਝ ਹੈ ਜੇ ਨੀਅਤ, ਇੱਕ ਮਹਾਰਾਜ ਦਾ ਇਹ ਵੀ ਬਚਨ ਆਉਂਦਾ, ਜੇ ਨੀਅਤ ਰਾਸ ਕਰੇ, ਤੇ ਜੇ ਇਹਨਾਂ ਦੀ ਨੀਅਤ ਰਾਸ ਕਰੇ ਤੇ ਕੋਈ ਵੱਡੀ ਗੱਲ ਨਹੀਂ, ਸਾਰਾ ਕੁਝ ਤਾਂ ਇਹਨਾਂ ਦੇ ਕੋਲ ਮੌਜੂਦ ਹੈ।
ਮਤਲਬ ਸਾਰਾ ਕੁਝ ਪੰਜਾਬ ਦੀ ਕਰ ਸਕਦੀ ਹੈ। ਹੂੰ। ਹੂੰ।
ਐਬਸੋਲਿਊਟ ਮੈਜੋਰਿਟੀ ਇਹਨਾਂ ਦੇ ਕੋਲ ਮੌਜੂਦ ਹੈ। ਵੈਸੇ ਤਾਂ ਇਹ ਜਦੋਂ ਵੀ ਹੋਇਆ, ਚਾਹੇ 2016 ਚ ਹੋਇਆ ਚਾਹੇ 2018 ਚ ਹੋਇਆ, ਇਹ ਸਰਬਸੰਮਤੀ ਦੇ ਨਾਲ ਹੀ ਮਤੇ ਪਾਸ ਹੁੰਦੇ ਰਹੇ ਨੇ। ਪਰ ਗੱਲ ਇਹ ਆ ਕਿ ਅਸੀਂ ਹੁਣ ਜਿਹੜੀ ਇਹਨਾਂ ਨੂੰ ਬੇਨਤੀ ਕਰਦੇ ਪਏ ਆ ਨਾ, ਫਿਰ ਗਿੱਲਾ ਪੀਣ ਨਾ ਪਾ ਦਿਓ ਕਿ ਕੇਂਦਰ ਵੱਲ ਨੂੰ ਫੇਰ ਬਾਲ ਉਧਰ ਸੁੱਟ ਦਿਓ, ਉਧਰ ਫੇਰ ਜੋ ਚੱਲਣ ਡਿਆ ਅੱਗੇ 7 ਸਾਲ ਹੋ ਗਏ ਨੇ, 18 ਤੋਂ ਲੈ ਕੇ 25 ਆ ਗਿਆ।
ਹੂੰ।
ਤੇ ਆਪਾਂ ਪੰਜਾਬ ਦਾ ਕਾਨੂੰਨ ਤਾਂ ਬਣਾਈਏ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉੱਤੇ, ਉਸ ਪੰਜਾਬ ਦੇ ਵਿੱਚ ਤਾਂ ਕਾਨੂੰਨ ਬਣੇ, ਉਸ ਪੰਜਾਬ ਦੇ ਵਿੱਚ ਤਾਂ ਬੇਅਦਬੀਆਂ ਡੱਕੀਆਂ ਜਾ ਸਕਣ, ਕਿਉਂਕਿ ਬੇਅਦਬੀਆਂ ਹੋ ਰਹੀਆਂ ਉਹ ਵੀ ਉਸ ਪੰਜਾਬ ਦੀ ਧਰਤੀ ਦੇ ਉੱਤੇ ਹੋ ਰਹੀਆਂ।
ਹੂੰ। ਗੁਰਾਂ ਦਾ ਨਾਮ ਜੀ ਜਾ ਸਕਣ। ਹੂੰ।
ਤੇ ਬੜੀ ਇੱਕ
ਹੂੰ।
ਬਹੁਤ ਵੱਡੇ ਪੱਧਰ ਤੇ ਕਨਸਪੀਰੇਸੀਜ਼ ਹੋ ਰਹੀਆਂ ਜਿਹਦੇ ਵੱਲ ਕਿ ਕੋਈ ਮੂੰਹ ਨਹੀਂ ਕਰਦਾ ਪਿਆ ਕਿ ਆਖਰ ਐਡੀ ਵੱਡੀ ਪਲੈਨਿੰਗ 120 ਬੀ ਦੀ, ਮੈਂ ਸਮਝਦਾ 120 ਬੀ ਦੇ ਅੰਦਰ ਕਿਹੜੀ ਇਨਵੈਸਟੀਗੇਸ਼ਨ ਹੋਈ ਹੈ, ਕੈਸੇ ਕੈਸੇ ਪ੍ਰੂਫ ਜਿਹੜੇ ਮੌਜੂਦ ਨੇ, ਪਰ ਇਹ ਸਰਕਾਰਾਂ ਵੇਸਲੀਆਂ ਨੇ ਤੇ ਉਹ ਵੇਸਲਾਪਨ ਦੂਰ ਕਰਨ ਦੇ ਵਾਸਤੇ ਹੀ ਇਹ ਜਿਹੜਾ ਇਕੱਠ ਹੈ, ਇਹ 10 ਮਈ ਦਾ ਇਕੱਠ ਜਿਹੜਾ ਬੁਲਾਇਆ ਗਿਆ, ਸਵੇਰੇ 10 ਵਜੇ ਤੋਂ ਲੈ ਕੇ ਕਰੀਬ 2 ਵਜੇ ਤੱਕ ਸੰਗਤਾਂ ਇੱਥੇ ਜੁੜਨਗੀਆਂ ਤੇ ਇੱਕ ਵੱਡਾ ਸੁਨੇਹਾ, ਇੱਕ ਵੱਡਾ ਮੈਸੇਜ ਜਿਹੜਾ ਉਹ ਜਾਣਾ, ਦੁਨੀਆ ਭਰ ਦੇ ਵਿੱਚ ਜਾਣਾ, ਤੁਹਾਡੇ ਮਾਧਿਅਮ ਦੇ ਰਾਹੀਂ ਜਾਣਾ, ਸੰਗਤਾਂ ਦੇ ਮਾਧਿਅਮ ਦੇ ਰਾਹੀਂ ਜਾਣਾ।
ਜੀ, ਬਿਲਕੁਲ ਬਿਲਕੁਲ,
ਤੇ ਇੱਕੋ ਹੀ ਬੇਨਤੀ ਆ ਕਿ ਸੱਦੇ ਦੇਣ ਦੇ ਅਸੀਂ ਵੱਖ-ਵੱਖ ਢੰਗ ਤਰੀਕੇ ਅਪਣਾ ਰਹੇ ਹਾਂ।
ਜੀ
ਇੱਕ ਗੀਤ ਵੀ ਜਿਹੜਾ ਉਹ ਵੀ ਜਾਰੀ ਕੀਤਾ ਗਿਆ ਬਾਪੂ ਤੇਰੀ ਸ਼ਾਨ ਬਦਲੇ ਪੁੱਤ ਚੱਲ ਪਏ ਸਮਾਣੇ।
ਜੀ, ਵਾਹ, ਕਿਆ ਬਾਤ ਹੈ।
ਮੇਰੀ ਇੱਕੋ ਬੇਨਤੀ ਹੈ ਕਿ ਜੇ ਆਪਣੇ ਆਪ ਨੂੰ ਗੁਰੂ ਬਾਜਾਂ ਵਾਲੇ ਦਾ ਪੁੱਤ ਜਾਂ ਧੀ ਸਮਝਦੇ ਹੋ ਨਾ, ਆਪਾਂ ਸਾਰੀਆਂ ਰੂਹਾਂ ਜਿਹੜੀਆਂ ਨੇ ਨਾ, ਬਾਜਾਂ ਵਾਲੇ ਨੂੰ ਅਸੀਂ ਰੂਹਾਂ ਦੇਖਦੀਆਂ, ਆਪਾਂ ਸਾਰੇ ਉਹਦੇ ਪੋਤੇ ਆ।
ਜੀ, ਬਹੁਤ ਬਿਲਕੁਲ, ਪੁੱਤ।
ਤੇ ਜਿਹੜਾ ਸਮਝਦਾ ਨਾ ਕਿ ਮੈਂ ਗੁਰੂ ਬਾਜਾਂ ਵਾਲੇ ਦਾ ਪੁੱਤ ਆ, ਤੇ ਫਿਰ ਆ ਜਾਓ ਸਮਾਣੇ। ਉਸ ਬਾਪੂ ਦੀ ਇੱਜ਼ਤ ਦਾ ਸਵਾਲ ਆ, ਇੱਥੇ ਗੁਰਜੀਤ ਸਿੰਘ ਦੀ ਇੱਜ਼ਤ ਦਾ ਸਵਾਲ ਨਹੀਂ, ਨਾ ਹੀ ਗੁਰਪ੍ਰੀਤ ਸਿੰਘ ਦੀ ਇੱਜ਼ਤ ਦਾ ਸਵਾਲ, ਨਾ ਭਾਈ ਪ੍ਰਗਟ ਸਿੰਘ ਦੀ ਇੱਜ਼ਤ ਦਾ ਸਵਾਲ, ਨਾ ਇਹਨਾਂ ਬਾਬਾ ਜੀ ਦਾ, ਨਾ ਰੰਮੀ ਜੀ ਦਾ, ਕਿਸੇ ਦੀ ਇੱਜ਼ਤ ਦਾ ਸਵਾਲ ਨਹੀਂ।
ਕਿਆ ਬਾਤ।
ਕਿਹਦੀ ਇੱਜ਼ਤ ਦਾ ਸਵਾਲ ਹੈ? ਉਸ ਬਾਪੂ ਦੀ ਪੱਗ ਦਾ।
ਪੱਗ ਦਾ ਸਵਾਲ।
ਜਦੋਂ ਮਾਤਾ ਜੀ ਗੁਰੂ ਕੇ ਲਾਲਾਂ ਨੂੰ ਗੋਦੀ ਚ ਲੈ ਕੇ ਬੈਠਦੇ ਸੀ ਨਾ ਠੰਡੇ ਬੁਰਜ ਦੇ ਵਿੱਚ, ਇੱਕੋ ਹੀ ਗੱਲ ਕਹਿੰਦੇ ਸੀ, ਮੇਰੇ ਲਾਲ ਦਿਓ ਲਾਲੋ, ਵੇਖਿਓ ਕਿਤੇ ਬਾਪੂ ਦੀ ਪੱਗ ਨੂੰ ਦਾਗ ਨਾ ਲੱਗ ਜਾਏ।
ਕਿਆ ਬਾਤ, ਵਾਹਿਗੁਰੂ।
ਜਿਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਕਰਕੇ ਅੱਜ ਵੀ ਸਾਰਾ ਦਸੰਬਰ ਦੇ ਵਿੱਚ ਸੰਗਤਾਂ ਰੋਂਦੀਆਂ ਨੇ, ਅੱਖਾਂ 'ਚ ਹੰਝੂ ਵਹਾਉਂਦੀਆਂ ਨੇ, ਉਹਨਾਂ ਨੂੰ ਕੀ ਦਾਦੀ ਮਾਂ ਨੇ ਕੀ ਕਿਹਾ ਸੀ?
ਵਾਹਿਗੁਰੂ ਬਿਲਕੁਲ,
ਵੇਖਿਓ ਕਿਤੇ ਦਾਦੇ ਦੀ ਉਸ ਚਿੱਟੀ ਪੱਗ ਨੂੰ ਦਾਗ ਨਾ ਲੱਗ ਜਾਏ। ਤੇ ਮੈਂ ਉਸ ਦਰ ਦਾ ਕੂਕਰ ਹੋਣ ਦੇ ਨਾਤੇ ਇਹ ਬੇਨਤੀ ਕਰਦਾ ਕਿ ਸਾਡੇ ਬਾਪੂ ਦੀ ਉਸ ਚਿੱਟੀ ਪੱਗ ਨੂੰ ਬੜੀ ਵਾਰੀ ਹੱਥ ਪੈ ਚੁੱਕਾ ਜੇ, ਆਓ ਉਹਨਾਂ ਹੱਥਾਂ ਨੂੰ ਫੜ ਲਈਏ, ਆਓ ਉਸ ਜਜ਼ਬੇ ਦੇ ਨਾਲ ਉਸ ਜਜ਼ਬੇ ਨੂੰ ਅਪਣਾ ਲਈਏ ਤਾਂ ਕਿ ਅੱਗੋਂ ਬੇਅਦਬੀਆਂ ਡੱਕੀਆਂ ਜਾ ਸਕਣ। ਇਹੀ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਜਿਹੜੇ ਗੀਤ ਨੇ ਜਾਂ ਸੁਨੇਹੇ ਨੇ ਜਾਂ ਇਹ ਜਿੰਨੀਆਂ ਵੀ ਵੀਡੀਓਜ਼ ਨੇ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਇਹ ਨਾ ਕੋਈ ਰਹਿ ਜਾਏ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ। ਇਹ ਵੀ ਇੱਕ ਬੜੀ ਅਨੋਖੀ ਜਿਹੀ ਗੱਲ ਆ। ਬਾਕੀ ਰਹੀ ਸੱਦੇ ਦੀ ਗੱਲ, ਸੱਦਾ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ, ਸਾਡਾ ਜਿੱਥੋਂ ਤੱਕ ਸਮਰੱਥਾ ਜਾਂ ਜਿੰਨਾ ਕੁ ਸਮਾਂ ਜਾਂ ਜੋ ਵੀ ਸਾਡੇ ਕੋਲ ਮੈਨ ਪਾਵਰ, ਸੱਦੇ ਵੀ ਦੇ ਰਹੇ ਹਾਂ। ਪਰ ਇੱਕ ਗੱਲ ਮੈਂ ਇਹ ਵੀ ਕਹਿ ਦੇਵਾਂ, ਜਦੋਂ ਸੋਗ ਵਾਪਰਦਾ ਹੈ ਨਾ ਕਿਤੇ, ਉਹਦੇ ਸੱਦੇ ਨਹੀਂ ਹੁੰਦੇ।
ਕਿਆ ਬਾਤ।
ਮੈਂ ਗੱਲ ਪੰਜਾਬੀ ਸੱਭਿਆਚਾਰ ਚੋਂ ਕਹਿ ਰਿਹਾ, ਜੇ ਕਿਸੇ ਦੇ ਘਰ ਸੋਗ ਹੋ ਜੇ, ਜੇ ਕੋਈ ਐਸੀ ਘਟਨਾ ਵਾਪਰ ਜਾਂਦੀ ਹੈ ਨਾ, ਫਿਰ ਘਰ ਦੇ ਸੱਦੇ ਨਹੀਂ ਦਿੰਦੇ ਹੁੰਦੇ ਵੀ ਆਜੋ ਸਾਡੇ ਨਾਲ ਸੋਗ ਕਰ ਲਓ।
ਅਸੀਂ ਤਾਂ ਫੇਰ ਵੀ ਸੱਦੇ ਦੇ ਰਹੇ ਹਾਂ ਕਿ ਸਾਡਾ ਕੁਝ ਮਰਿਆ ਨਹੀਂ ਗਾ। ਇਹਨਾਂ 10 ਸਾਲਾਂ 'ਚ ਕਿਸੇ ਦੇ ਘਰ ਮਰਗ ਹੋ ਜੇ ਤੇ ਮਰਗ ਦਾ ਸੱਦਾ ਨਹੀਂ ਦਿੱਤਾ ਜਾਂਦਾ। ਕੀ ਸਾਡਾ ਭਰੋਸਾ ਮਾਰਨ ਦੇ ਵਾਸਤੇ ਕੋਸ਼ਿਸ਼ਾਂ ਨਹੀਂ ਹੋਈਆਂ? ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਨਹੀਂ ਹੋਏ? ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਤੇਲ ਪਾ ਕੇ ਅੱਗ ਲਾ ਦਿੰਦਾ, ਉਹਨੂੰ ਤੁਸੀਂ ਕਿਹੜੀ ਕੈਟਾਗਰੀ 'ਚ ਰੱਖੋਗੇ?
ਜੀ।
ਕਿ ਹੁਣ ਉਹਦੇ ਵਾਸਤੇ ਸੱਦੇ ਦਈਏ ਵੀ ਆ ਜਾਓ ਵੀ ਅੱਗੋਂ ਡੱਕ ਲਈਏ ਬੇਅਦਬੀ? ਪਰ ਫਿਰ ਵੀ ਸਾਡੀ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਸੱਜੇ ਖੱਬੇ ਵੀ ਰੌਲਾ ਪਾ ਦਿਓ, ਤੁਸੀਂ ਵੀ ਪਾ ਦਿਓ, ਜਿੰਨਾ ਕੁ ਮੈਂ ਪਾਉਣ ਜੋਗਾ ਮੈਂ ਪਾ ਰਿਹਾ, ਜਿੰਨਾ ਤੁਸੀਂ ਪਾ ਸਕਦੇ, ਜਿੰਨਾ ਇਹ ਪਾ ਸਕਦੇ, ਸਾਰੇ ਰੌਲਾ ਪਾਈਏ। ਉਹ 10 ਮਈ ਨੂੰ ਉਹ ਇਕੱਠ ਕਰ ਦਿਓ ਕਿ ਸਰਕਾਰ ਮਜਬੂਰ ਹੋ ਜੇ ਕਿ ਹਾਂ, ਅਬੇ ਕਾਨੂੰਨ ਬਣੇਗਾ, ਹੁਣੇ ਬਣੇਗਾ। ਇਹ ਤੁਸੀਂ ਬਣਾ ਸਕਦੇ ਹੋ। ਤੁਸੀਂ ਪੰਜਾਬ ਦਾ ਆਵਾਮ, ਪੰਜਾਬ ਦੀ ਜਨਤਾ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉੱਤੇ, ਤੇ ਗੁਰਾਂ ਦੇ ਨਾਮ ਉੱਤੇ ਜਿਉਂਦੇ ਪੰਜਾਬ ਦੇ ਵਿੱਚ ਫਿਰ ਗੁਰਾਂ ਦੀ ਬੇਅਦਬੀ ਤਾਂ ਨਹੀਂ ਜੀ ਸੋਭਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਲੱਗ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।